ਘਿਓ ਦੇ ਬਿਸਕੁਟ ਮਿਲਦੇ ਹਨ।
20 ਦੀ, 40 ਦੀ, 50 ਦੀ।
ਸ੍ਰੀ ਭੈਣੀ ਸਾਹਿਬ ਦੀ ਸਪੈਸ਼ਲ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਡਰਾਈ ਫਰੂਟ ਕੁਲਫੀ, ਮੈਂਗੋ ਕੁਲਫੀ, ਦੇਸੀ ਘਿਓ ਦੇ ਬਿਸਕੁਟ ਮਿਲਦੇ ਹਨ।
ਅੱਜ ਬਾਈ ਮੇਲੇ ਵਿੱਚ ਬਹੁਤ ਜ਼ਿਆਦਾ ਇਕੱਠ ਹੈਗਾ, ਕੱਲ੍ਹ ਨਾਲੋਂ ਵੀ ਵੱਧ ਗਿਆ। ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਇਕੱਠ ਹੈ ਕੱਲ੍ਹ ਨਾਲੋਂ। ਅਜੇ ਹੋਰ ਵੀ ਹੋਣਾ ਗਾ, ਬਹੁਤ ਜ਼ਿਆਦਾ ਜਾਨਵਰ ਆਈ ਜਾਂਦੇ ਆ।
ਰਾਮਾ ਰੋਡ ਤੇ ਆ ਗਿਆ ਤੂੰ।
ਪਹੁੰਚੋ ਬਾਈ, ਜਿਹਨੇ ਵੀ ਮੇਲੇ ਦਾ ਆਨੰਦ ਮਾਣਨਾ ਤੇ ਸੇਲ ਪਰਚੇਜ ਜੋ ਵੀ ਹੁੰਦਾ ਹਨਾ, ਇੱਥੇ ਹੋਈ ਜਾਂਦਾ। ਵਧੀਆ ਕੁੱਤੇ, ਘੋੜੇ, ਕਬੂਤਰ, ਕੁੱਕੜ, ਯਾਨੀ ਕਿ ਹਰ ਤਰ੍ਹਾਂ ਦਾ ਜਾਨਵਰ ਮਿਲੂਗਾ।
ਦੇਖ, ਇਹ ਕੀ ਵੀਡੀਓ ਦੇਖੀ ਸੀ, ਉਹ
ਇੱਧਰ ਬਾਬਾ ਵੀ ਪਹੁੰਚ ਰਿਹਾ ਜੀ ਖੇੜੀ ਵਾਲਾ 2 ਫਰਵਰੀ ਨੂੰ।
ਡਰਾਈ ਫਰੂਟ ਕੁਲਫੀ, ਮੈਂਗੋ ਕੁਲਫੀ, ਦੇਸੀ ਘਿਓ ਦੇ ਬਿਸਕੁਟ ਮਿਲਦੇ ਹਨ।
ਦੇਖ ਓਏ। ਬਣ ਗਈ। ਐ ਜਿਹਾ ਸਟੰਟ ਕਰਾਇਓ ਕਿਤੇ ਵਿਚਾਰੇ ਦੇ ਬਿਸਕੁਟ ਖਿਲਾਰ ਦੇ।
ਜੱਸੂ, ਦੂਰ ਰਹੀਂ ਚੰਗਾ ਬਾਈ ਬਣ ਕੇ।
ਹਾਂ ਹਾਂ ਬਾਈ, ਤੁਹਾਡੇ ਤੋਂ ਦੂਰ ਆ। ਹੋ ਰਾਜੂ, ਬਹੁਤ ਦੂਰ ਆ ਬਾਈ ਤੇਰੇ ਤੋਂ। ਪਤਾ ਨਹੀਂ ਕੀ ਸੁਣਾਏਗਾ, ਕਿਹੜਾ ਕਿੱਸਾ, ਕਿਹੜਾ ਟੇਸ਼ਨ ਫੜੇਗਾ, ਪਤਾ ਹੀ ਨਹੀਂ ਲੱਗਦਾ ਤੇਰਾ। ਹੈਂ? ਆ ਪੱਟ ਵੀ ਲਿਆ ਯਾਰ, ਕੀ ਗੱਲ?
ਮੈਂ ਹੁਣ ਠੰਡ ਹੋ ਗਈ ਜਾਨਵਰ।
ਕੋਟ ਸ਼ਮੀਰ ਸਟੱਡ ਫਾਰਮ।
ਆਹਾਂ, ਨਸ਼ੇੜੀ ਵਾਲੇ ਭੈੜੇ
ਕਿਤੇ। ਕਿਤੇ ਰਾਤ ਨੂੰ ਉਹਦੇ ਵਿੱਚੇ, ਮੈਂ ਤਾਂ ਮੋਟਰਸਾਈਕਲ ਖੜਾ ਕਿਤੇ ਉਹਨਾਂ ਦਾ। ਨਹੀਂ, ਉੱਜੜਿਆ ਨਹੀਂ ਹੁੰਦਾ ਓਏ, ਵਿਜੜਿਆ ਹੁੰਦਾ।
ਨਿਕਲ ਗਿਆ।
ਸਾਲਾ ਪੂਰਾ ਹੋਇਆ ਪਿਆ ਓਏ। ਉਹ ਕਰਨ ਕੀ ਹੈ?
ਆਹ ਤਾਂ ਨਵਾਂ ਲਾਇਆ ਬਾਈ, ਕੱਲ ਹੈ ਨਹੀਂ ਸੀ ਨਾ। ਰਾਜਾ।
ਬਈ ਮੈਂ ਆਪ ਤੁਹਾਡੇ ਬਥੇਰੇ ਰੁਪਏ ਪਟਾਉਣਾ, ਉਹਦੇ ਅਸੀਂ ਦੂਰ ਨੂੰ ਲੈ ਕੇ ਆਏ ਨੇ। ਹਾਂ, ਇਹਨੇ ਕਿਹਾ ਮੈਂ ਤਾਂ ਬਠਿੰਡੇ ਰਹਿੰਦਾ।
ਓਏ ਤੈਨੂੰ ਮੈਂ ਦੱਸਦਾ। ਬੈਂਸ ਓਏ। ਉਹ ਕਾਲੇ ਠੀਕ ਆ? ਓਕੇ ਰਿਪੋਰਟ ਜਮਾ। ਹਾਂ, ਖੇੜੀ ਵਾਲਾ ਕਾਲਾ ਨਹੀਂ, ਇਹ ਤਲਵੰਡੀ ਵਾਲਾ ਲਾਲ ਸ਼ਿਕਾਰ ਆ ਕਾਲਾ ਹੈ। ਹਾਂ, ਜਮਾ ਖਾਦੇ ਕਾਲੇ ਕਹਿ ਖਾਦੇ ਓਏ। ਅੱਛਾ, ਮੈਂ ਨਹੀਂ ਖਾਦਾ ਖੁਦਾ ਕੁਛ ਓਏ। ਯਾਰ ਇੱਕ ਕੱਲ ਹੈ ਜਦਵੰਤ ਓਏ, ਕੱਲ ਘੋੜਾ ਸੀ ਬਾਈ, ਬਾਹਲਾ ਸੋਹਣਾ ਯਾਰ, ਸਲੀਨ ਵਰਗਾ ਜਮਾ।
8-10 ਦਿਨ ਉਹਦੇ ਮਗਰ, ਨਾ ਨਾ ਮੁੰਡਾ ਸੀ ਕੋਈ। ਹੁਣ ਉਹ ਹੈ ਸੁੱਖੀ ਹੈ, ਇਹ ਜੇ ਇਹਨੇ ਲੈ ਲਈ ਤਾਂ ਠੀਕ ਹੈ, ਨਹੀਂ ਮੈਨੂੰ ਅੱਕ ਚੱਬਣੀ। ਇਹਨੂੰ ਪਹਿਲ ਇਹਦੀ ਹੈ।
ਇੱਥੋਂ ਤੇ ਕੀ ਐਤਕੀ ਓਏ?
ਬਈ ਮੈਂ ਤੁਹਾਨੂੰ ਦੱਸਦਾ ਹੁਣ ਯਾਰ, ਮੈਨੂੰ ਪਹਿਲ ਦੇ ਕੇ ਦੇਖੀ, ਜੇ ਮੇਰੀ ਗੱਲ ਸੁਣ ਲਾ, 2 ਘੰਟੇ ਦੇ ਵਿੱਚ ਨਾ ਲਈ ਤਾਂ ਭਾਵੇਂ
ਵੱਡੇ ਵੱਡੇ ਗੱਡ ਖਾਨੇ।
ਓਏ ਭੈਣ ਦੀ ਬੁੱਧੀ ਹੁਣ ਵੇਖ ਤਾਂ।
ਲਾਈਵ ਚਲਾਈ ਬੈਠਾ ਬਈ?
ਹਾਂ ਸਰ।
YouTube ਤੇ ਬਈ?
ਹਾਂ ਹਾਂ।
ਰੌਣਕ ਜੀ ਘੱਟ ਨਹੀਂ ਗਈ ਯਾਰ?
ਘਟ ਗਈ ਅੱਗੇ ਨਾਲੋਂ ਯਾਰ ਬਹੁਤ ਜ਼ਿਆਦਾ। ਪਹਿਲਾਂ ਤਾਂ ਘੱਟ ਸੀਗਾ, ਬਹੁਤ ਘੱਟ ਆਏ ਯਾਰ।
ਐ ਬਈ ਜਾਨਵਰ ਵੀ ਨਹੀਂ ਆਏ ਨਾ,
ਪਹਿਲਾਂ ਤਾਂ ਮੇਲਾ ਹੀ ਬੜਾ ਵੱਡਾ ਸੀ ਯਾਰ।
ਹਾਂ, ਉਧਰ ਪਿਛਲੀ ਵਾਰ ਜਦੋਂ ਲੱਗਦਾ ਸੀ ਨਾ,
ਹਾਂ, ਐਤਕੀ ਬਹੁਤ ਜ਼ਿਆਦਾ ਘੱਟ ਆਏ ਆ। ਪਰ ਨਾਲੇ ਹੈ ਹੀ ਇਹਨੂੰ ਤਾਂ ਮਤਲਬ ਇੰਨੀ।
ਅੱਧੇ ਤਾਂ ਲੈ ਹੀ ਗਏ ਨਾ ਬਈ ਘਰੇ ਯਾਰ।
ਐ ਆ ਬਈ ਯਾਰ ਮੁਕਤਸਰੋਂ ਆਏ ਤੇ ਨਾ, ਮੁਕਤਸਰੋਂ ਛੇਤੀ ਲਾਤਾ ਇੱਧਰ, ਕਿਉਂਕਿ ਮੁਕਤਸਰ ਵਾਲੇ ਅੱਧੇ ਉਧਰ ਹੀ ਵਗ ਗਏ।
ਹਾਂ ਕੁਛ ਲੈ, ਹਾਂ ਛੇਤੀ ਲਾਤਾ, ਸਹੀ ਹੈ। ਅੱਧੇ ਉੱਧਰ ਵਗ ਗਏ। ਹਾਂ, ਜੇ ਉਦੋਂ ਜਾਂ ਤਾਂ ਉਦੋਂ ਨਾਲ ਦੀ ਨਾਲ ਲਾਉਣਾ ਸੀਗਾ ਮੁਕਤਸਰ ਤੋਂ ਬਾਅਦ, ਪਰ ਉਦੋਂ ਠੰਡ ਜ਼ਿਆਦਾ ਸੀ ਬਾਈ, ਤਾਂ ਕਰਕੇ ਉਦੋਂ ਉਹ ਨਹੀਂ ਕਰਿਆ।
ਹਾਂ ਹਾਂ, ਉਧਰੋਂ ਮੁਕਤਸਰ ਲਾਤਾ,
ਹਾਂ, ਉਦੋਂ ਬਾਅਦ ਇੱਧਰ ਲਾਤਾ, ਜ਼ਿਆਦਾ ਇਕੱਠ ਉੱਥੇ ਸੀਗਾ।
ਇਹ ਦੂਜੇ ਮਹੀਨੇ ਚ ਲਾਉਣਾ ਸੀਗਾ।
ਹਾਂ, ਮਾੜੀ ਜਿਹੀ ਗਰਮੀ ਹੋ ਜਾਂਦੀ ਨਾ ਹੁਣ ਨਾ ਕੋਈ ਜਾਨਵਰ ਬਾਹਰ ਨਹੀਂ ਕੱਢਦਾ ਛੇਤੀ ਛੇਤੀ।
ਹਾਂ, ਨਾਲੇ ਉਹਦੇ ਆਉਂਦੇ ਵੀ ਸਾਰੇ। ਸਹੀ ਗੱਲ।
ਹਾਂ ਠੰਡ।
ਲਾਈਵ
ਹਾਂ, ਕਿੰਨੀ ਵਾਰ ਤਾਂ ਕਹਿਤਾ ਭੈਣ ਦਾ।
ਹਾਂ ਹਾਂ,
ਮੈਨੂੰ ਆਇਆ
ਨਹੀਂ ਨਹੀਂ, ਲਾਇਆ ਲਾਇਆ।
ਆ ਲਾਈਵ ਚੱਲ ਰਿਹਾ।
ਇਹ ਨੱਪੂ ਇਹ ਸਕੂਟਰੀ ਭਾਵੇਂ ਦਲੱਤੇ ਵਾਲੇ ਮਾਰਦੇ ਯਾਰ ਘੋੜੇ, ਉਹ ਦਲੱਤੇ ਹੀ ਵਾਲੇ ਮਾਰਦੇ ਆ ਘੋੜੇ ਯਾਰ।
ਇੱਕ ਰੇਹੜੀ ਦੀ ਤਾਂ ਅੱਗੇ ਰੇਹੜੀ ਦੀ ਧਰ ਲਈ ਸੀ।
ਹੋਰ ਯਾਰ
ਆਈ ਮੈਂ ਪਿਆ
ਮੇਰੇ ਭਾਈ ਦੇ ਮੋਢੇ ਤੇ ਮਾਰਿਆ, ਮੋਢੇ ਹੀ।
ਅੱਛਾ, ਉਹ ਬਚ ਗਿਆ ਸਾਡਾ ਵੀ ਇੱਕ,
ਮੈਨੂੰ ਤਾਂ ਬਾਹਲਾ ਡਰ ਲੱਗਦਾ
ਸਾਡਾ ਬੰਦਾ ਵੀ ਬਚ ਗਿਆ ਇੱਕ, ਉਹਦੇ ਹੀ ਮਾਰਨੇ ਸੀਗੇ ਪਿਛਲੇ।
ਭੈਣ ਦੇ ਲੋੜੇ, ਬਾਹਲੀਆਂ ਬੜੀਆਂ ਮਾਰਦੇ
ਹੋਰ
ਬਾਈ, ਬਾਹਲੀ ਭੈੜੀ ਹੁੰਦੀ ਆ ਭਾਈ ਚੋਦ ਦੀ ਯਾਰ।
ਜਦਵੰਤ, ਇਹੋ ਜਿਹੀ ਟੋਪੀ ਲੈ ਕੇ ਆਉਂਦਾ ਤੂੰ, ਬਾਹੇ ਲੱਗਦਾ ਵੀ ਹਾਂ ਭਾਈ ਬੜਾ ਬੜਾ ਤਕੜਾ, ਵੀ ਬੜਾ ਤਕੜਾ
ਰਾਤ ਨੂੰ ਕਹਿੰਦੇ ਕਹਿੰਦੀ ਮੈਨੂੰ ਤੜਕੇ 9 ਵਜੇ ਆ ਜੀ। ਮੈਂ ਤੜਕੇ ਫੇਰ ਟਾਲਤਾ ਤੜਕੇ
ਆ ਸੀ ਉਹ ਹੋ ਕੇ ਹੋਰ ਇਹੀ ਲੱਗਦਾ ਯਾਰ ਮੈਨੂੰ ਤਾਂ।
ਆਪਾਂ ਜਾਣਾ ਅੱਗੇ, ਮੈਂ ਕਿਹਾ ਚੱਲ ਤੇ ਅਸੀਂ ਬਾਗੇ ਬਣਾਉਣੇ ਘਰੀ ਬਾਗੇ। ਮੈਨੂੰ ਕਹਿੰਦਾ ਮਾਮਾ ਮੈਂ ਤੁਹਾਡੇ ਵਾਸਤੇ ਖਾਣ ਪੀਣ ਲਿਆਉਣਾ ਕੁਛ, ਤੁਸੀਂ ਬੈਠੋ।
ਕਿਵੇਂ ਡਾਲੋ।
ਬਾਅਦ ਚ ਪਹਿਲਾਂ ਤੇ ਮੈਂ ਡਾਂਟ ਵੱਜੀ ਭਜਾ ਕੇ ਤੇ ਫੋਨ ਦੀ ਲਾਈਟ ਲਾ ਕੇ ਬਾਹਰ ਰੱਖ ਲਈ। ਆਪਾਂ ਮਿੰਟ 20 ਲਾਏ ਜਦੋਂ ਨਾ ਮੁੜ ਕੇ ਆਇਆ ਤਾਂ ਕਹਿੰਦਾ ਹੋਰ ਉਹ ਪਾਣੀ ਕਹਿੰਦਾ ਐਡੇ ਚਿਰ
ਗੁਰੂ ਕਾਸ਼ੀ, ਗੁਰੂ ਕਿਰਪਾ ਸਟੱਡ ਫਾਰਮ।
ਤੇ ਹੁਣ ਬਾਤ ਬੱਚਾ ਕੀ ਹੈ ਨਾ ਕਰਤਾ ਯਾਰ, ਧੋਖਾ ਦੇ ਤਾ ਆਪਾਂ ਨੂੰ। ਮੈਂ ਐਡੀ ਗੱਲ ਨਹੀਂ, ਮੈਂ ਜੋ ਕਹਿੰਦਾ ਗੱਲ ਹੋ ਗਈ ਨਾ 5 ਮਿੰਟ ਆਇਆ ਸੀ।
ਜਾਣ ਕੇ ਮੈਂ ਦੇਖ ਲਾ ਮੈਂ ਜੋ ਇੱਕ ਪਾਸੇ ਮੈਂ ਬੇਈਮਾਨ ਹੋ ਗਏ ਸਾਰੇ ਆਪਾਂ ਤਾਂ।
ਤੈਨੂੰ ਦਵਾ ਦਾਂਗੇ ਸਵੇਰੇ ਹੋਰ। ਮੇਰੇ ਇੱਥੇ ਆਉਂਦਾ ਬਸ ਉਸੇ ਚੀਜ਼ ਤੋਂ ਮੈਨੂੰ ਤੇ ਕੀ ਆ ਆਪਣੀ, ਜਦੋਂ ਬਾਹਰਲਾ ਬੰਦਾ ਆਪਾਂ ਨੂੰ ਆ ਕੇ ਕਹਿੰਦਾ, ਫਿਰ ਇਹ ਹੋ ਜਾਂਦਾ ਵੀ ਜਦੋਂ ਉਹਨਾਂ ਨੂੰ ਪਸੰਦ ਨਹੀਂ, ਫਿਰ ਆਪਾਂ ਜਦ ਤੋਂ ਰੱਖੇ ਕਰਦੇ।
ਵੜ ਗਿਆ ਮਸਾਂ ਫੜੇ ਉਹਨਾਂ ਨੇ, ਇੱਕ ਮੋਟਰਸਾਈਕਲ ਦੇਣਾ। ਤੁਸੀਂ ਜਦੋਂ ਮੁੜੇ ਹੋ, ਉਦੋਂ ਤੁਹਾਡੇ ਕੋਲ ਦੇ ਪਏ ਇੱਕ ਮੋਟਰਸਾਈਕਲ ਦਾ ਸਿੱਟਦਾ ਸੀ, ਮਾਰ ਕੇ ਮੁੜੇ ਜਮਾ।